ਗੰਦ ਪਾਤਾ ਸਟੂਡੈਂਟਾਂ ਨੇ ਆ ਕੇ ਕੈਨੇਡਾ ਦੇ ਵਿੱਚ, ਗੰਦ ਸਟੂਡੈਂਟਾਂ ਨੇ ਨਹੀਂ ਪਾਇਆ। ਆਈਲੈਟਸ ਕੌਣ ਕਰਾਉਂਦਾ? ਹਿੰਦੁਸਤਾਨ। ਕ੍ਰਿਮੀਨਲ ਬੰਦਿਆਂ ਦੇ ਰੈਕੋਰਡ ਸਾਫ਼ ਕਰ ਕਰਕੇ ਇੱਥੇ ਲਿਆ ਕੇ ਕਾਨੂੰਨੀ ਤੌਰ ਦੇ ਉੱਤੇ ਬੰਦੇ ਕੈਨੇਡਾ, ਅਮਰੀਕਾ ਦੇ ਵਿੱਚ ਉਹਨਾਂ ਨੇ ਵਾੜ ਦਿੱਤੇ। ਉਹ ਇੱਥੇ ਪੜ੍ਹਨ ਨਹੀਂ ਆਏ ਹੈ, ਉਹ ਸਿਰਫ ਤੇ ਸਿਰਫ ਜਿਹੜੇ ਪੰਜਾਬ ਦੇ, ਹਰਿਆਣੇ ਦੇ ਧੀਆਂ ਪੁੱਤ ਕਰਜ਼ਾ ਚੱਕ ਕੇ ਇੱਥੇ ਕਾਮਯਾਬ ਹੋਣਾ ਚਾਹੁੰਦੇ ਆ, ਉਹਨਾਂ ਦੇ ਰਾਹ ਦਾ ਰੋੜਾ ਬਣਨ ਆਏ ਆ। ਹੁਣ ਤੁਸੀਂ ਦੇਖੋ, ਸਟੂਡੈਂਟਾਂ ਨੂੰ ਕੋਈ ਰਹਿਣ ਨੂੰ ਘਰ ਨਹੀਂ ਦਿੰਦਾ, ਕੋਈ ਕੰਮ ਨਹੀਂ ਦਿੰਦਾ। ਕਿਉਂ ਨਹੀਂ ਦਿੰਦਾ? ਜਿਹੜੇ ਕ੍ਰਿਮੀਨਲ ਟਾਈਪ ਬੰਦੇ ਆ, ਉਹਨਾਂ ਨੇ ਤੁਹਾਡੀ ਛਵੀ ਖਰਾਬ ਕਰ ਦਿੱਤੀ। ਹੁਣ ਜਿੱਦਾਂ ਕਪਲ ਦੇ ਕੈਫੇ ਦੇ ਬਾਹਰ ਗੋਲੀਆਂ ਚੱਲੀਆਂ ਨੇ, ਗੋਲੀਆਂ ਚਲਾਓ, ਛੇ ਮਹੀਨੇ ਜੇਲ੍ਹ ਹੋ ਜਾਊਗੀ, ਸਾਲ ਜੇਲ੍ਹ ਹੋ ਜਾਊਗੀ। ਉਹ ਤੋਂ ਬਾਅਦ ਚ ਕੀ ਕਰਨਗੇ? ਡਿਪੋਰਟ ਹੀ ਕਰ ਦੇਣਗੇ। ਜੇ ਡਿਪੋਰਟ ਕਰ ਦੇਣਗੇ, ਹਿੰਦੁਸਤਾਨ ਫੇਰ ਬੈਠਾ ਉਹਨਾਂ ਨੂੰ ਸਾਂਭਣ ਦੇ ਲਈ। ਇਹ ਸਟੇਟ ਦੀਆਂ ਪਾਲਿਸੀਆਂ ਹੁੰਦੀਆਂ ਨੇ ਵੀ ਤੁਹਾਨੂੰ ਆਪਣੇ ਲੋਕਾਂ ਦੇ ਵਿੱਚ ਇਕੱਲਾ ਕਰ ਦਿਓ, ਜਿੱਦਾਂ ਅੱਜ ਕੱਲ੍ਹ ਅੰਮ੍ਰਿਤਪਾਲ ਦੇ ਨਾਲ ਹੋ ਰਿਹਾ ਹੈ। ਹੁਣ ਜੇ ਕੈਨੇਡਾ ਦੀ ਗੱਲ ਕੀਤੀ ਜਾਵੇ, ਪੰਜਾਬੀ ਹੀ ਪੰਜਾਬੀ ਸਟੂਡੈਂਟਾਂ ਨੂੰ ਰਹਿਣ ਦੇ ਲਈ ਘਰ ਨਹੀਂ ਦੇ ਰਹੇ, ਕੰਮ ਤੇ ਨਹੀਂ ਰੱਖ ਰਹੇ, ਤਾਂ ਟੈਗ ਤੁਹਾਡੇ ਮੱਥੇ ਤੇ ਕੀ ਲਾਤਾ ਵੀ ਭਾਈ ਇਹ ਗੰਦ ਪਾਉਂਦੇ ਆ। ਗੰਦ ਤੁਸੀਂ ਨਹੀਂ ਪਾਉਂਦੇ, ਗੰਦ ਜਿਹੜੇ ਉੱਥੋਂ ਹਿੰਦੁਸਤਾਨ ਬ੍ਰਾਹਮਣ ਨੇ ਭੇਜੇ ਸੀਗੇ, ਉਹ ਗੰਦ ਪਾ ਕੇ ਬਦਨਾਮ ਤੁਹਾਨੂੰ ਕਰ ਗਏ ਨੇ। ਨਾ ਤੁਹਾਨੂੰ ਪੰਜਾਬ ਵਸਣ ਦਿੱਤਾ, ਤੁਸੀਂ ਇੱਥੇ ਆ ਕੇ ਮਿਹਨਤਾਂ ਕੀਤੀਆਂ, ਵਸਣ ਤੁਹਾਨੂੰ ਇੱਥੇ ਵੀ ਨਹੀਂ ਦੇਣਾ। ਉਹ ਜਿੱਦਾਂ ਬਲਬੀਰ ਸਿੰਘ ਭਰਪੂਰ ਕਹਿੰਦਾ ਸੀ ਨਾ, ਜੇ ਸਿੱਖਾਂ 'ਚ ਰਾਜ ਦੀ ਗੱਲ ਨਹੀਂ ਚੱਲਣੀ।
ਜੇ ਸਿੱਖਾਂ ਵਿੱਚ ਰਾਜ ਦੀ ਗੱਲ ਨਹੀਂ ਚੱਲਣੀ, ਤਾਂ ਹਿੰਦੁਸਤਾਨ ਦੇ ਪਿੰਜਰੇ 'ਚ ਇਹਨਾਂ ਬੱਚਿਆਂ ਨੇ ਆਉਣ ਵਾਲੇ ਸਮੇਂ ਅੰਦਰ ਪੰਛੀਆਂ ਦੀ ਤਰ੍ਹਾਂ ਤੜਫ ਤੜਫ ਕੇ ਮਰਨਾ ਹੈ।